ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। ਸੋ ਅੱਜ ਗੱਲ ਕਰਾਂਗੇ ਦੁਬਈ ਦੇ ਵਿੱਚ ਹੋਏ ਏਸ਼ੀਆ ਕੱਪ ਦੀ, ਜਿਹਦੇ ਵਿੱਚ ਭਾਰਤ ਤੇ ਪਾਕਿਸਤਾਨ ਦਾ ਮੈਚ ਹੁੰਦਾ ਤੇ ਭਾਰਤ ਇਸ ਮੈਚ ਚੋਂ ਪਾਕਿਸਤਾਨ ਤੋਂ ਜਿੱਤ ਜਾਂਦਾ, ਤੇ ਜਦੋਂ ਪਾਕਿਸਤਾਨ ਹਾਰਦਾ ਤੇ ਪਾਕਿਸਤਾਨ ਦੇ ਵਿੱਚ ਇਹਦੇ ਜਿਹੜੇ ਵਿਰੁੱਧ ਲੋਕਾਂ ਦੀਆਂ ਭਾਵਨਾਵਾਂ, ਕਿਉਂਕਿ ਮੈਚ ਨਾਲ ਜੁੜੀਆਂ ਹੁੰਦੀਆਂ ਨੇ, ਹਮੇਸ਼ਾ ਹੀ ਆਪਣੀ ਖੇਡ ਨਾਲ ਦੇ ਜਿਹੜੇ ਦੇਸ਼ ਦੇ ਲੋਕ ਹੁੰਦੇ ਨੇ ਜੁੜੇ ਹੁੰਦੇ ਨੇ, ਪਰ ਉਹ ਭਾਵੁਕ ਹੋ ਕੇ ਮਤਲਬ ਇਸ ਢੰਗ ਦੀਆਂ ਕਾਰਵਾਈਆਂ ਤੇ ਉੱਤਰ ਆਉਂਦੇ ਨੇ, ਜਿਹਦੇ ਨਾਲ ਦੇਸ਼ ਦਾ ਵੀ ਨੁਕਸਾਨ ਹੁੰਦਾ, ਸਮਾਜ ਦਾ ਨੁਕਸਾਨ ਵੀ ਹੁੰਦਾ ਔਰ ਭਾਈਚਾਰੇ ਦਾ ਵੀ ਹੁੰਦਾ। ਸੋ ਖੇਡ ਤੇ ਇੱਕ ਬਹੁਤ ਅੱਛੀ ਚੀਜ਼ ਹੈ। ਤੇ ਅੱਜ ਮੇਰੇ ਨਾਲ ਪਵਨ ਕੁਮਾਰ ਭਾਮੀਆਂ ਜੀ ਨੇ, ਜਿਹੜੇ ਇਸ ਮੈਚ ਨੂੰ ਜਿਨ੍ਹਾਂ ਨੇ ਆਪਣੇ ਅੱਖੀਂ ਵੇਖਿਆ ਔਰ ਵੇਖਣ ਤੋਂ ਬਾਅਦ ਜੋ ਉਹਦੇ ਪ੍ਰਭਾਵ ਨੇ ਉਹਨਾਂ ਤੋਂ ਸਾਨੂੰ ਜਿਹੜੇ ਜਾਣਕਾਰੀ ਦੇਣਗੇ। ਜੀ ਭਾਮੀਆਂ ਸਾਹਿਬ, ਤੁਹਾਡਾ ਸਾਡੇ ਚੈਨਲ ਤੇ ਜੁੜਨ ਦਾ ਬਹੁਤ ਬਹੁਤ ਧੰਨਵਾਦ ਹੈ।
ਲਹਿਲ ਸਾਹਿਬ, ਮੈਂ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ ਤੁਹਾਨੂੰ ਨਮਸਕਾਰ ਕਰਦਾ, ਸਤਿ ਸ੍ਰੀ ਅਕਾਲ ਕਰਦਾ। ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਜਿਹੜੀਆਂ ਖੇਡਾਂ ਹੁੰਦੀਆਂ ਆ, ਇਹਨਾਂ ਦਾ ਮਤਲਬ ਹੁੰਦਾ ਪਿਆਰ, ਇੱਕ ਦੂਜੇ ਭਾਈਚਾਰੇ ਨੂੰ ਵਧਾਉਣਾ।
ਜੀ,
ਜਦੋਂ ਦੋ ਪਹਿਲਵਾਨ ਘੁਲਦੇ, ਇੱਕ ਨੇ ਢਹਿਣਾ, ਦੂਜੇ ਨੇ ਢਾਣਾ। ਜਿਹੜਾ ਇਹ ਮੈਚ ਹੋਇਆ ਕ੍ਰਿਕਟ ਦਾ, ਇਹ ਟਵੰਟੀ ਟਵੰਟੀ ਮੈਚ ਸੀ। ਇੰਡੀਆ ਇਹਦੇ ਵਿੱਚ ਏਸ਼ੀਆ ਦੇ ਵਿੱਚ ਜਿੱਤਿਆ ਤੇ ਪਾਕਿਸਤਾਨ ਜਿਹੜਾ ਹੈ ਦੂਜੇ ਨੰਬਰ ਤੇ ਆਇਆ।
ਜੀ।
ਹੋਰ ਟੀਮਾਂ ਵੀ ਸੀ, ਸ਼੍ਰੀਲੰਕਾ ਸੀ, ਬੰਗਲਾਦੇਸ਼ ਸੀ, ਹੋਰ ਟੀਮਾਂ ਵੀ ਸੀ।
ਜੀ।
ਉਹਦੇ ਵਿੱਚ ਜੋ ਪਾਕਿਸਤਾਨੀਆਂ ਦੇ ਵਿੱਚ ਰਿਐਕਸ਼ਨ ਦੇਖੀ ਗਈ ਆ ਕਿ ਉਹਦੇ ਉਹਨਾਂ ਦੇ ਦੇਸ਼ ਵਿੱਚ ਲੋਕਾਂ ਨੇ ਟੈਲੀਵਿਜ਼ਨ ਤੋੜ ਦਿੱਤੇ ਆ ਜਾਂ ਹੋਰ ਸਮਾਨ ਨੂੰ ਅੱਗਾਂ ਲਾਤੀਆਂ ਜਾਂ ਪਲੇਅਰਾਂ ਦੇ ਪੁਤਲੇ ਉਹਨਾਂ ਨੇ ਸਾੜੇ ਆ। ਮੈਂ ਇਹ ਸਮਝਦਾ ਕਿ ਇਹ ਆਪਾਂ ਜਿਹੜੀਆਂ ਖੇਡਾਂ ਦੇ ਇਸ ਤਰ੍ਹਾਂ ਜੇ ਕੰਮ ਕਰਾਂਗੇ ਤਾਂ ਸਾਡੇ ਜਿਹੜੇ ਕੋਈ ਵੀ ਪਲੇਅਰ ਹੈ ਉਹਨਾਂ ਦੇ ਹੌਸਲੇ ਜਿਹੜੇ ਆ ਢਹਿ ਢੇਰੀ ਹੋ ਜਾਂਦੇ ਆ। ਤੇ ਉਹਦੇ ਵਿੱਚ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ। ਓਲੰਪਿਕ ਹੋਈ ਆ, ਓਲੰਪਿਕ ਦੇ ਵਿੱਚ ਇਹ ਪਾਕਿਸਤਾਨ ਦੇ ਨਦੀਮ ਪਲੇਅਰ ਨੇ ਗੋਲਡ ਮੈਡਲ ਜਿੱਤਿਆ ਸੀ ਤੇ ਸਾਡੇ ਹਿੰਦੁਸਤਾਨ ਦਾ ਪਲੇਅਰ ਜਿਹੜਾ ਸੀਗਾ ਨੀਰਜ ਚੋਪੜਾ, ਜੈਵਲਿਨ ਥਰੋ ਦੇ ਵਿੱਚ ਉਹ ਸੈਕੰਡ ਆਇਆ ਸੀ, ਸਿਲਵਰ ਜਿੱਤਿਆ ਸੀ ਤੇ ਪਾਕਿਸਤਾਨ ਦੇ ਪਲੇਅਰ ਨਦੀਮ ਨੇ ਜਿਹੜਾ ਆ ਗੋਲਡ ਜਿੱਤਿਆ ਸੀ।
ਜੀ।
ਜਦੋਂ ਪਾਕਿਸਤਾਨ ਦੇ ਪੱਤਰਕਾਰਾਂ ਨੇ ਉਹਨਾਂ ਨੂੰ ਪੁੱਛਿਆ, ਉਹਨੇ ਬੜੀਆਂ ਖੁਸ਼ੀਆਂ ਮਨਾਈਆਂ। ਜਦੋਂ ਹਿੰਦੁਸਤਾਨ ਦੇ ਵਿੱਚ ਨੀਰਜ ਚੋਪੜੇ ਦੀ ਮਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਕਿੱਦਾਂ ਦਾ ਮਹਿਸੂਸ ਕਰਦੇ ਆ ਕਿ ਗੋਲਡ ਮੈਡਲ ਤਾਂ ਪਾਕਿਸਤਾਨ ਲੈ ਗਿਆ ਕਿ ਤੁਸੀਂ ਸਿਲਵਰ ਮੈਡਲ ਲਿਆ, ਨੀਰਜ ਚੋਪੜੇ ਦੀ ਮਾਂ ਨੇ ਇਹ ਜਵਾਬ ਦਿੱਤਾ ਕਿ ਮੈਨੂੰ ਆਪਣੇ ਪੁੱਤ ਨਾਲੋਂ ਵੀ ਉਹਦੀ ਖੁਸ਼ੀ ਹੈ ਕਿ ਉਹ ਵੀ ਮੇਰਾ ਪੁੱਤ ਹੈ, ਉਹ ਵੀ ਕਿਸੇ ਮਾਂ ਦਾ ਪੁੱਤ ਹੈ, ਉਹ ਸਾਡਾ ਹੀ ਪੁੱਤ ਹੈ, ਪਾਕਿਸਤਾਨ ਸਾਡਾ ਹੀ ਭਰਾ ਆ।
ਜੀ।
ਹਿੰਦੁਸਤਾਨ ਦੇ ਵਿੱਚ ਕੋਈ ਆਬਜੈਕਸ਼ਨ ਨਹੀਂ ਹੋਇਆ ਸੀ। ਲੋਕਾਂ ਨੇ ਸਾਰਿਆਂ ਨੇ ਖੁਸ਼ੀਆਂ ਮਨਾਈਆਂ ਕਿ ਹਿੰਦੁਸਤਾਨ ਪਾਕਿਸਤਾਨ 'ਚ ਇੱਕ ਕੋਲ ਗੋਲਡ ਆ ਗਿਆ, ਦੂਏ ਕੋਲ ਸਿਲਵਰ ਆ ਗਿਆ। ਇਹ ਖੇਡਾਂ ਦਾ ਅਸਲੀ ਮਕਸਦ ਇਹ ਹੁੰਦਾ ਕਿ ਅਸੀਂ ਪਿਆਰ ਵਧਾ ਕੇ ਰੱਖਣਾ, ਨਾ ਕਿ ਅਸੀਂ ਜੇ ਹਾਰ ਗਏ ਤਾਂ ਅੱਗਾਂ ਲਾ ਦੇਣੀਆਂ। ਪਲੇਅਰਾਂ ਦੇ ਇਸ ਤਰੀਕੇ ਦੇ ਨਾਲ ਪਲੇਅਰਾਂ ਦੇ ਦਿਲ ਤੇ ਕਿਆ ਬੀਤੂਗੀ, ਉਹਨਾਂ ਦੇ ਪਰਿਵਾਰਾਂ ਤੇ ਕਿਆ ਬੀਤੂਗੀ।
ਕੀ ਤੁਹਾਨੂੰ ਲੱਗਦਾ ਭਾਮੀਆਂ ਜੀ ਕਿ ਜਿਸ ਢੰਗ ਨਾਲ ਸਾਡੀ ਖੇਡ ਦੀ ਭਾਵਨਾ, ਇਸ ਖੇਡ ਦੀ ਭਾਵਨਾ ਦੇ ਉੱਤੇ ਵੀ ਸੱਟ ਲੱਗਦੀ ਆ, ਕੀ ਖਿਡਾਰੀ ਇਦਾਂ ਦਾ ਮਤਲਬ ਕਲਚਰ ਹੁਣ ਇਦਾਂ ਦਾ ਉਸਾਰਨ ਦਾ ਯਤਨ ਕਰਨਗੇ ਕਿ ਇੱਕ ਦੇਸ਼ ਜੋ ਹਾਰਦਾ ਜਾਂ ਦੂਜਾ ਦੇਸ਼ ਜਿੱਤਦਾ ਤੇ ਉਹਦੇ ਪ੍ਰਤੀ ਉਹਨਾਂ ਦਾ ਜਿਹੜਾ ਨਜ਼ਰੀਆ ਕੁਝ ਹੋਰ ਹੋਵੇਗਾ, ਤੇ ਖੇਡ ਤੇ ਸਾਨੂੰ ਕਿਸ ਰਾਹ ਤੇ ਪਾਉਂਦੀ ਹੈ, ਕੀ ਸਿਖਾਉਂਦੀ ਹੈ ਸਾਨੂੰ ਖੇਡਾਂ, ਇਹ ਜਿਹੜਾ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਮੈਂ ਵੱਖ-ਵੱਖ ਚੈਨਲਾਂ ਤੇ ਪਾਕਿਸਤਾਨ ਦਿਆਂ ਤੇ ਵੀ ਦੇਖਿਆ, ਉਹ ਬੰਦੇ ਕਹਿੰਦੇ ਜੀ ਅਸੀਂ ਦੁਸ਼ਮਣ ਦੇਸ਼ ਕੋਲੋਂ ਹਾਰ ਗਏ। ਮੁੰਡੇ ਜਿਹੜੇ ਛੋਟੇ ਛੋਟੇ ਆ, ਉਹ ਰੋ ਰਹੇ ਆ ਕਿ ਅਸੀਂ ਦੁਸ਼ਮਣ ਦੇਸ਼ ਕੋਲੋਂ ਹਾਰ ਗਏ ਆ।
ਜੀ,
ਮੈਂ ਉਹਨਾਂ ਬੱਚਿਆਂ ਨੂੰ ਵੀ ਕਹੂੰਗਾ ਕਿ ਜਿਹੜਾ ਤੁਹਾਨੂੰ ਇਹ ਪੜ੍ਹਾਉਂਦੇ ਆ ਕਿ ਦੁਸ਼ਮਣ ਦੇਸ਼ ਕੋਲੋਂ ਹਾਰ ਗਏ ਜਾਂ ਅਫਰੀਦੀ ਵਰਗੇ ਜਿਹੜੇ ਪਲੇਅਰ ਹੈ, ਕਿ ਇਦਾਂ ਦੀਆਂ ਨਾ ਭਾਵਨਾਵਾਂ ਪ੍ਰਗਟ ਕਰਨ। ਖੇਡਾਂ ਦੇ ਵਿੱਚ ਪਿਆਰ ਹੁੰਦਾ ਆ, ਖੇਡਾਂ ਵਿੱਚ ਭਾਈਚਾਰਾ ਵੱਧਦਾ ਆ, ਇੱਕ ਦੇਸ਼ ਦੂਏ ਦੇਸ਼ ਨਾਲ ਖੇਡਦਾ ਪਿਆਰ ਵੱਧਦਾ ਆ। ਹਾਰਾਂ ਜਿੱਤਾਂ ਜੇ ਤੁਸੀਂ ਨਹੀਂ ਨਾਲ ਲੈ ਕੇ ਤੁਰੋਗੇ, ਤੁਸੀਂ ਖੇਡ ਨਹੀਂ ਸਕਦੇ।
ਬਿਲਕੁਲ ਜੀ, ਖੇਡਾਂ ਹੀ ਤੇ ਸਾਨੂੰ ਇੱਕ ਪਿਆਰ ਤੇ ਮੁਹੱਬਤ ਸਿਖਾਉਂਦੀਆਂ ਨੇ, ਇੱਕ ਦੂਜੇ ਨਾਲ ਸਦਭਾਵਨਾ ਪੈਦਾ ਕਰਨੀ, ਇੱਕ ਦੂਜੇ ਨੂੰ ਨੇੜੇ ਲਿਆਉਣ ਦਾ ਜਿਹੜਾ ਉਹ ਸਾਡਾ ਇੱਕ ਯਤਨ ਹੁੰਦਾ। ਤਾਂ ਖਿਡਾਰੀ ਤਾਂ ਵੈਸੇ ਹੀ ਮਤਲਬ ਬਹੁਤ ਵੱਡਾ ਉਹਦੀ ਸੋਚ ਹੁੰਦੀ ਆ, ਕਿਉਂਕਿ ਇੱਕ ਮੈਦਾਨ ਦੇ ਵਿੱਚ ਉਹ ਦੋਨੇ ਜਣੇ ਇੱਕ ਪ੍ਰੇਮ ਤੇ ਪਿਆਰ ਜਿਹੜਾ ਉਹ ਪ੍ਰਗਟ ਕਰਦੇ ਨੇ। ਤੇ ਜੇ ਕੋਈ ਇਦਾਂ ਦੀ ਭਾਵਨਾ ਬਣਾ ਦੇਵੇ ਵੀ ਦੇਸ਼ ਦੁਸ਼ਮਣ, ਭਾਰਤ ਕਦੇ ਵੀ ਜਾਂ ਪਾਕਿਸਤਾਨ ਕਦੇ ਵੀ ਜਿਹੜੇ ਇੱਕ ਦੂਜੇ ਦੇ ਦੁਸ਼ਮਣ ਨਹੀਂ ਹੋ ਪਾਇਆ। ਇਹ ਸਾਡੀਆਂ ਰਾਜਸੀ ਜਿਹੜੀਆਂ ਸਾਡੀਆਂ ਉਹ ਸਰਕਾਰਾਂ ਜਿਹੜੀਆਂ ਨੇ ਸੱਤਾ ਦੀ ਭੁੱਖ ਕਰਕੇ ਇੱਕ ਦੂਜੇ ਦੇ ਮਨ 'ਚ ਵਿਰੋਧ ਪੈਦਾ ਕਰ ਦਿੰਦੀਆਂ, ਪਾਕਿਸਤਾਨ ਸਾਡੇ ਵਿਰੁੱਧ ਹੈ ਜਾਂ ਭਾਰਤ ਆ ਜਿਹੜਾ ਉਹ ਪਾਕਿਸਤਾਨ ਦੇ ਵਿਰੁੱਧ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਸੋ ਇਹਨੂੰ ਕਿਵੇਂ ਠੀਕ ਕੀਤਾ ਜਾ ਸਕਦਾ, ਕਿੱਦਾਂ ਜਿਹੜੀ ਉਹ ਗੇਮ ਹੈ, ਜਿਹੜੀ ਮਤਲਬ ਸਾਡੀ ਕ੍ਰਿਕਟ ਆ, ਹਾਕੀ ਆ, ਕਬੱਡੀ ਆ, ਇਹਨੂੰ ਕਿਸ ਢੰਗ ਦਾ ਮਤਲਬ ਸਾਡੇ ਮੈਦਾਨਾਂ 'ਚ ਖੇਡਿਆ ਜਾਵੇ ਜਿਹਦੇ ਨਾਲ ਪ੍ਰੇਮ ਹੋਰ ਹੋਵੇ? ਸੋ
ਲਹਿਰ ਸਾਹਿਬ, ਇਹ ਆ ਕਿ ਅਸੀਂ ਪਲੇਅਰਾਂ ਨੂੰ ਇਦਾਂ ਦੀ ਕੋਈ ਚੀਜ਼ ਨਾ ਉਹਨਾਂ ਨੂੰ ਪੜ੍ਹਾਈਏ ਜਾਂ ਸਿਖਾਈਏ। ਕੋਚ ਸਾਹਿਬਾਨਾਂ ਨੂੰ ਵੀ ਮੈਂ ਬੇਨਤੀ ਕਰਦਾ ਆ, ਖੇਡਣ ਤੋਂ ਪਹਿਲਾਂ ਇੱਕ ਦੂਜੇ ਨੂੰ ਹੱਥ ਮਿਲਾਉਣ ਤੇ ਖੇਡ ਤੋਂ ਬਾਅਦ ਇੱਕ ਦੂਜੇ ਨਾਲ ਹੱਥ ਮਿਲਾਉਣ, ਕਿਉਂਕਿ ਪਲੇਅਰਾਂ ਨੇ ਨਫ਼ਰਤਾਂ ਖਤਮ ਕਰਨੀਆਂ ਹੁੰਦੀਆਂ ਆ। ਜੇ ਖੇਡ ਦੇ ਵਿੱਚ ਕੋਈ ਨਫ਼ਰਤ ਆਉਂਦੀ ਆ ਜਾਂ ਕੋਈ ਇਦਾਂ ਦੀ ਕੁੜੱਤਣ ਆਉਂਦੀ ਆ, ਉਹਨੂੰ ਉਸੇ ਵੇਲੇ ਹੱਲ ਕਰੋ, ਕਿਉਂਕਿ ਪਲੇਅਰ ਇੱਕ ਸੰਤ ਤੇ ਤੀਆ ਲੇਖਕ, ਇਹਨਾਂ ਦਾ ਮਕਸਦ ਇਹ ਹੁੰਦਾ ਕਿ ਦੁਨੀਆ ਨੂੰ ਜੋੜਨਾ।
ਜੀ
ਪਲੇਅਰ ਆਪਣੀ ਖੇਡਾਂ ਰਾਹੀਂ ਦੁਨੀਆ ਨੂੰ ਜੋੜਦਾ, ਸੰਤ ਆਪਣੇ ਪ੍ਰਵਚਨਾਂ ਰਾਹੀਂ ਦੁਨੀਆ ਨੂੰ ਜੋੜਦਾ, ਜਿਹੜਾ ਲੇਖਕ ਹੈ ਉਹ ਆਪਣੀ ਕਲਮ ਨਾਲ ਦੁਨੀਆ ਨੂੰ ਜੋੜਦਾ ਜੀ।
ਬਿਲਕੁਲ ਬਿਲਕੁਲ, ਤੁਸੀਂ ਬਹੁਤ ਵਧੀਆ ਗੱਲ ਕੀਤੀ ਆ ਕਿ ਲੇਖਕ ਤੇ ਜਿਹੜਾ ਸਾਡਾ ਖੇਡ ਹੈ, ਇਹ ਬੜੀ ਇੱਕ ਦੂਜੇ ਨਾਲ ਸਾਂਝੀ ਹੈ। ਲੇਖਕ ਇੱਕ ਅਜਿਹਾ ਜਿਹੜਾ ਮਨਾਂ ਦੇ ਅੰਦਰ ਜਿਹੜੀ ਨਫ਼ਰਤ ਹੈ ਨਾ, ਉਹਨੂੰ ਵੀ ਆਪਣੀ ਕਲਮ ਦੇ ਨਾਲ ਦੂਰ ਕਰ ਲੈਂਦਾ, ਕਿਉਂਕਿ ਉਹਦਾ ਸੁਨੇਹਾ ਹੁੰਦਾ ਮਨੁੱਖਤਾ ਲਈ। ਤਾਂ ਅੱਜ ਮਨੁੱਖਤਾ ਲਈ ਬਹੁਤ ਵੱਡੀ ਲੋੜ ਹੈ ਕਿ ਸਰਬੱਤ ਦੇ ਭਲੇ ਦੀ ਗੱਲ ਕਰੀਏ, ਮਨੁੱਖਤਾ ਦੀ ਗੱਲ ਕਰੀਏ। ਅੱਜ ਜਾਤਾਂ ਪਾਤਾਂ, ਬਰਾਦਰੀਆਂ, ਦੇਸ਼ਾਂ 'ਚ ਲੋਕੀ ਵੰਡੇ ਗਏ ਨੇ ਤੇ ਭਾਵੇਂ ਜੀ ਆਮ ਤੌਰ ਤੇ ਲੋਕੀ ਜਿਹੜੇ ਨੇ ਆਪਣੀ ਪਹਿਚਾਣ ਜਿਹੜੀ ਹੈ ਨਾ, ਉਹ ਮਨੁੱਖਤਾ ਵਜੋਂ ਨਹੀਂ ਕਰਾਉਂਦੇ। ਉਹ ਜਾਂ ਤੇ ਸਿੱਖ ਵਜੋਂ ਕਰਾਉਂਦੇ ਨੇ ਜਾਂ ਹਿੰਦੂ ਵਜੋਂ ਕਰਾਉਂਦੇ ਨੇ, ਜਾਂ ਮੈਂ ਹਰਿਆਣਵੀ ਆ, ਮੈਂ ਪੰਜਾਬੀ ਆ, ਫਲਾਣਾ। ਕਦੇ ਵੀ ਕਿਸੇ ਨੇ ਅੱਜ ਤੱਕ ਇਹ ਨਹੀਂ ਕਿਹਾ ਵੀ ਮੈਂ ਇੱਕ ਇਨਸਾਨ ਹੈ, ਮਨੁੱਖ ਹਾਂ, ਤੇ ਮਨੁੱਖ ਦਾ ਜਿਹੜਾ ਸਾਡਾ ਕੰਮ ਹੈ ਉਹ ਲੋਕਾਂ 'ਚ ਪ੍ਰੇਮ ਤੇ ਪਿਆਰ ਜਿਹੜਾ ਉਹ ਉਹ ਜਿਹੜਾ ਉਹ ਪੈਦਾ ਕਰਨਾ ਹੁੰਦਾ। ਪਰ ਇੱਕ ਖੇਡ ਮੈਦਾਨ ਅਜਿਹੇ ਨੇ, ਇੱਕ ਅਜਿਹਾ ਲੇਖਕ ਦਾ ਸਾਡਾ ਜਿਹੜੀ ਕਲਮ ਹੈ ਉਹ ਹੀ ਸਾਨੂੰ ਮਨੁੱਖਤਾ ਨਾਲ ਜੋੜਨ ਦਾ ਯਤਨ ਕਰਦੀ ਆ। ਤੇ ਸਾਨੂੰ ਕੀ ਉਪਰਾਲੇ ਕਰਨੇ ਚਾਹੀਦੇ ਤੁਹਾਡੇ ਕਹਿਣ ਮੁਤਾਬਕ? ਤੁਸੀਂ ਇੱਕ ਅੱਛੇ ਸਾਹਿਤਕ ਬੰਦੇ ਹੋ, ਲੇਖਕ ਹੋ।
ਮੈਂ ਤਾਂ ਸਾਰੇ ਪਲੇਅਰਾਂ ਨੂੰ, ਪਾਕਿਸਤਾਨੀਆਂ ਪਲੇਅਰਾਂ ਨੂੰ ਵੀ ਇਹ ਗੱਲ ਕਹੂੰਗਾ ਜਾਂ ਹਿੰਦੁਸਤਾਨ ਦੇ ਪਲੇਅਰ, ਦੇਖੋ ਜਿੱਤਾਂ ਹਾਰਾਂ ਜਿਹੜੀਆਂ ਆ ਉਹ ਵੱਖਰੀ ਗੱਲ ਹੈ, ਇਹ ਹਿੱਸਾ ਆ, ਪਰ ਜਿਹੜੀ ਸੋਚ ਸਾਡੀ ਆ ਪਾਕ ਪਵਿੱਤਰ ਹੋਣੀ ਚਾਹੀਦੀ। ਇੱਕੋ ਮਾਂ ਦੇ ਦੋਨੋਂ ਪੁੱਤ, ਹਰ ਵੇਲੇ ਮੰਗੋ ਦੋਨਾਂ ਦੀ ਸੁੱਖ, ਕਦੇ ਨਾ ਗਰਮ ਹਵਾਵਾਂ ਆਵਣ, ਮਾਵਾਂ ਦੇ ਨਾ ਪੁੱਤ ਮਰਵਾਵਣ, ਕਿਸੇ ਘਰ ਨਾ ਹੋਵੇ ਦੁੱਖ, ਇੱਕੋ ਮਾਂ ਦੇ ਦੋਨੋਂ ਪੁੱਤ। ਅਸੀਂ ਜਿਹੜੇ ਆ ਸਾਡਾ ਵਿਰਸਾ ਵੀ ਇੱਕ ਹੈ, ਸਾਡੇ ਕਵੀ ਵੀ ਇੱਕ ਹੈ, ਸਾਡੇ ਲੇਖਕ ਵੀ ਇੱਕ ਹੈ, ਸਾਡਾ ਪਿਆਰ ਵੀ ਇੱਕ ਹੈ। ਜਿਹੜੇ ਬੱਚਿਆਂ ਨੂੰ, ਛੋਟੇ ਛੋਟਿਆਂ ਨੂੰ ਜਿਹੜੇ ਪੜ੍ਹਾਉਂਦੇ ਆ ਕਿ ਸਾਡਾ ਦੁਸ਼ਮਣ ਆ ਹਿੰਦੁਸਤਾਨ, ਇਦਾਂ ਦੀਆਂ ਗੱਲਾਂ ਨਾ ਪੜ੍ਹਾਉਣ। ਮੁਹੱਬਤਾਂ ਦੇ ਜਿਹੜੇ ਆ ਪਰਚੇ ਪੜ੍ਹਾਏ ਜਾਣ, ਮੁਹੱਬਤਾਂ ਦੀਆਂ ਗੱਲਾਂ ਸਿਖਾਲੀਆਂ ਜਾਣ ਕਿ ਕੁਦਰਤ ਸਾਰੀ ਇੱਕ ਹੈ, ਆਪਾਂ ਸਾਰੇ ਇੱਕ ਹੈ, ਜਿੱਤੀਏ ਜਾਂ ਹਾਰੀਏ, ਮੁਹੱਬਤਾਂ ਦੇ ਹੱਥ ਮਿਲਾਈਏ, ਪਿਆਰ ਦੇ ਹੱਥ ਮਿਲਾਈਏ। ਮੈਂ ਤਾਂ ਇਹੀ ਕਹੂੰਗਾ।
ਹਾਂ ਭਾਵੇਂ ਜਿਵੇਂ ਅਸੀਂ ਜਦੋਂ ਸਾਂਝਾ ਸਾਡਾ ਜਿਹੜਾ ਉਹ ਭਾਰਤ ਦੇਸ਼ ਸਾਂਝਾ ਸੀਗਾ ਉੱਨੀ ਸੌ ਸੰਤਾਲੀ ਤੋਂ ਪਹਿਲਾਂ, ਜਾਂ ਅੱਜ ਵੀ ਕਈ ਵਾਰਾਂ ਗੱਲ ਕਰਦੇ ਨੇ ਕਿ ਲਹਿੰਦਾ ਪੰਜਾਬ ਤੇ ਜਿਹੜਾ ਚੜ੍ਹਦਾ ਪੰਜਾਬ ਹੈ, ਉਹਦੇ ਵਿੱਚ ਬਹੁਤ ਵੱਡੀਆਂ ਜਿਹੜੀਆਂ ਸਾਂਝਾਂ ਉਹ ਬਣੀਆਂ ਹੋਈਆਂ ਨੇ। ਜੇ ਮੈਂ ਲਹਿੰਦੇ ਪੰਜਾਬ ਦੀ ਗੱਲ ਕਰਦਾ ਤਾਂ ਲਹਿੰਦੇ ਪੰਜਾਬ ਦੇ ਅੰਦਰ ਇੰਨੇ ਵਧੀਆ ਸਾਹਿਤਕਾਰ ਨੇ, ਇੰਨੇ ਵਧੀਆ ਉਹ ਲਿਖਾਰੀ ਨੇ, ਉਹਨਾਂ ਦੀ ਜਿਹੜੀ ਬੋਲੀ ਹੈ ਇੰਨੀ ਮਿੱਠੀ ਹੈ ਕਿ ਜਦੋਂ ਵੀ ਸਾਡੇ ਪੰਜਾਬ ਵਾਲੇ ਪਾਸੇ ਤੋਂ ਆਪਣੇ ਗੁਰੂ ਘਰਾਂ ਦੇ ਜਿਹੜੇ ਗੁਰਧਾਮਾਂ ਦੇ ਦਰਸ਼ਨ ਕਰਨ ਜਾਂਦੇ ਨੇ ਜਾਂ ਹੋਰ ਕੁਝ ਕਰਨ ਜਾਂਦੇ ਨੇ, ਉੱਥੇ ਸੈਰ ਕਰਨ ਜਾਂਦੇ ਨੇ, ਤੇ ਜਦੋਂ ਵਾਪਸ ਆਉਂਦੇ ਨੇ ਤੇ ਜਦੋਂ ਉਹਨਾਂ ਨਾਲ ਮੁਲਾਕਾਤਾਂ ਹੁੰਦੀਆਂ ਤੇ ਉਹ ਲਾਜ਼ਮੀ ਗੱਲ ਕਰਦੇ ਵੀ ਇੰਨਾ ਪ੍ਰੇਮ ਸਾਨੂੰ ਮਿਲਿਆ। ਇੱਥੇ ਪਿੱਛੇ ਜੇ ਮੈਂ ਥੋੜ੍ਹੀ ਜਿਹੀ ਤੁਹਾਡੇ ਨਾਲ ਗੱਲ ਕਰਨ ਲੱਗ ਗਿਆ ਆਪ ਹੀ, ਇੱਕ ਸਰੀ ਦੇ ਵਿੱਚ ਪਿੱਛੇ ਦੇ ਜਿਹੜੇ ਰਾਏ ਬੁਲਾਰ ਭੱਟੀ ਦੀ ਵੰਸ਼ ਦੇ ਵਿੱਚੋਂ ਰਾਏ ਬੁਲਾਰ ਬਲਾਲ ਭੱਟੀ ਹੋਣੀ ਜਾਂ ਹੋਰ ਜਿਹੜੇ ਸਾਡੇ ਕੁਝ ਉੱਥੋਂ ਦੇ ਜਿਹੜੇ ਮੁਸਲਮ ਭਾਈਚਾਰੇ ਦੇ ਜਿਹੜੇ ਲੋਕ ਸੀ ਉਹ ਇੱਥੇ ਆਏ, ਤੇ ਜਦੋਂ ਉਹਨਾਂ ਨਾਲ ਅਸੀਂ ਮਿਲੇ ਇੰਨੀ ਨਿੱਘਤਾ ਉਹਨਾਂ ਨੇ ਦਿੱਤੀ, ਇੰਨਾ ਪਿਆਰ ਦਿੱਤਾ ਉਹ ਕਹਿੰਦੇ ਵੀ ਸਾਨੂੰ ਜਿੰਨੇ ਵੱਧ ਅਸੀਂ ਸਾਨੂੰ ਭਾਰਤੀ ਪੰਜਾਬ ਵਾਲੇ ਜਾਂ ਭਾਰਤ ਦੇ ਲੋਕ ਪਿਆਰ ਦਿੰਦੇ ਨੇ, ਸਾਨੂੰ ਕਿਤੇ ਪਿਆਰ ਨਹੀਂ ਮਿਲਦਾ। ਇਸੇ ਤਰ੍ਹਾਂ ਜਿਹੜੇ ਸਾਡੇ ਬੰਦੇ ਜਾਂਦੇ ਉਹਨਾਂ ਨੂੰ ਪਿਆਰ ਮਿਲਦਾ। ਇਸ ਪਿਆਰ ਦੇ ਵਿੱਚ ਨਫ਼ਰਤ ਦੇ ਜਿਹੜੇ ਬੀਜ ਬੀਜਣੇ ਆ, ਕੀ ਉਹ ਜਾਇਜ਼ ਹੈ? ਜੀ।
ਦੇਖੋ, ਗੱਲ ਇਹ ਆ, ਜਦੋਂ ਅਸੀਂ ਸਾਹਿਤਕਾਰਾਂ ਦੀ ਗੱਲ ਕਰਦੇ ਆ, ਇਹ ਨੁਸਰਤ ਨੂੰ ਪਾਕਿਸਤਾਨੀ ਲੋਕ ਪਿਆਰ ਕਰਦੇ, ਮੈਂ ਸਮਝਦਾ ਕਿ ਹਿੰਦੁਸਤਾਨ ਦੇ ਲੋਕ ਉਹ ਤੋਂ ਵੀ ਵੱਧ ਪਿਆਰ ਕਰਦੇ ਆ ਨੁਸਰਤ ਸਾਹਿਬ ਨੂੰ। ਜੇ ਆਲਮ ਲੋਹਾਰ ਦੀ ਗੱਲ ਕਰੀਏ ਜਾਂ ਹੋਰ ਕਲਾਕਾਰਾਂ ਦੀ ਗੱਲ ਕਰੀਏ ਜਾਂ ਲੇਖਕਾਂ ਦੀ ਗੱਲ ਕਰੀਏ, ਸਾਡੀ ਸਾਂਝ ਇੱਕ ਹੈ, ਸਾਡੀ ਬੋਲੀ ਇੱਕ ਹੈ।
ਜੀ ਜੀ
ਇਦਾਂ ਦੀਆਂ ਜਿਹੜੀਆਂ ਚੀਜ਼ਾਂ ਆ, ਉਹ ਕੁਝ ਅਨਸਰ ਹੁੰਦੇ ਆ ਜਿਹੜੇ ਕਿ ਨਫ਼ਰਤ ਪੈਦਾ ਕਰਦੇ ਆ। ਮੈਂ ਇੱਕੋ ਹੀ ਬੇਨਤੀ ਕਰਦਾ ਆ ਕਿ ਖੇਡਾਂ ਦੇ ਵਿੱਚ ਜਾਂ ਕਿਤਾਬਾਂ ਦੇ ਵਿੱਚ ਜਾਂ ਦੇਸ਼ਾਂ ਦੀਆਂ ਸਰਹੱਦਾਂ ਦੇ ਵਿੱਚ ਕੁਝ ਲੋਕ ਜਿਹੜੇ ਆ ਨਫ਼ਰਤਾਂ ਪੈਦਾ ਕਰਦੇ ਆ।
ਜੀ
ਸਾਡਾ ਸਾਰਿਆਂ ਦਾ ਹੀ, ਵਿੱਚੇ ਪਾਕਿਸਤਾਨੀ ਵਿੱਚੇ ਅਸੀਂ ਆ, ਪਲੇਅਰਾਂ ਦਾ, ਲੇਖਕਾਂ ਦਾ, ਸਾਰਿਆਂ ਨੂੰ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਪਿਆਰ ਮੁਹੱਬਤਾਂ ਦੇ ਸੁਨੇਹੇ ਭੇਜੋ। ਹਾਰ ਗਏ ਤਾਂ ਵੀ ਜੱਫੀਆਂ, ਜਿੱਤ ਗਏ ਤਾਂ ਵੀ ਜੱਫੀਆਂ। ਨਾ ਤੁਸੀਂ ਅੱਗਾਂ ਲਾਵੋ, ਇਦਾਂ ਦੀਆਂ ਨਫ਼ਰਤਾਂ ਨਾ ਪੈਦਾ ਕਰੋ, ਨਾ ਇਦਾਂ ਦੇ ਟੈਲੀਵਿਜ਼ਨ ਤੋੜੋ ਤੇ ਨਾ ਤੁਸੀਂ ਕਹੋ ਅਸੀਂ ਮਰ ਗਏ। ਇਹੀ ਖੁਸ਼ੀ ਮਨਾਓ ਕਿ ਆਪਾਂ ਯਾਰ ਜੇ ਹਾਰ ਗਏ ਤਾਂ ਅਗਲੀ ਵਾਰ ਨੂੰ ਜਿੱਤਾਂਗੇ ਵੀ। ਜਿੱਤਦੇ ਵੀ ਉਹੀ ਹੁੰਦੇ ਆ ਜਿਹੜੇ ਹਾਰਦੇ ਹੁੰਦੇ।
ਬਿਲਕੁਲ ਜੀ, ਇਹ ਸੀ ਸਾਡੇ ਪਵਨ ਕੁਮਾਰ ਭਾਨੀਆਂ ਜੀ, ਜਿਹੜੇ ਬਹੁਤ ਵੱਡੇ ਸਾਹਿਤਕਾਰ ਨੇ, ਜਿਨ੍ਹਾਂ ਨੇ ਹੁਣ ਤੱਕ ਅੱਠ ਤੋਂ ਦਸ ਕਿਤਾਬਾਂ ਜਿਹੜੀਆਂ ਲਿਖੀਆਂ ਨੇ, ਅੱਛੇ ਗੀਤ ਲਿਖੇ ਨੇ, ਗਜ਼ਲਾਂ ਲਿਖੀਆਂ ਨੇ। ਸੋ ਅੱਜ ਸੁਨੇਹਾ ਦੇਣ ਵਾਸਤੇ ਅਸੀਂ ਸਰੀ ਤੋਂ ਜਿਹੜੇ ਉਹ ਇੱਥੇ ਜਿਹੜਾ ਪ੍ਰੋਗਰਾਮ ਦੇ ਰਹੇ ਆ, ਇਹ ਵੀ ਭਾਰਤ ਤੋਂ ਟੂਰਿਸਟ ਵੀਜ਼ੇ ਤੇ ਆਏ ਨੇ। ਸੋ ਅਸੀਂ ਦੋਨੇ ਬੈਠ ਕੇ ਇੱਕ ਅਰਦਾਸ ਜਾਂ ਇੱਕ ਬੇਨਤੀ ਜ਼ਰੂਰ ਸਾਰੇ ਇੱਕ ਨੂੰ ਕਰਾਂਗੇ ਕਿ ਆਓ ਰਲ ਕੇ ਇੱਕ ਬਹੁਤ ਹੀ ਵਧੀਆ ਇਨਸਾਨੀਅਤ ਦੇ ਜਿਹੜੇ ਨਾਂ ਦੇ ਉੱਤੇ ਇੱਕ ਇਹੋ ਜਿਹਾ ਸਮਾਜ ਉਸਾਰੀਏ ਜਿੱਥੇ ਨਫ਼ਰਤ ਨਾਂ ਦਾ ਕੋਈ ਵੀ ਗੱਲ ਨਾ ਹੋਵੇ। ਸੋ ਇਹ ਰਾਜਨੀਤਿਕ ਮੁੱਦੇ ਨੇ, ਇਹ ਸਰਕਾਰਾਂ ਦੇ ਸਿਰਫ ਤੇ ਸਿਰਫ ਆਪਣੀ ਸੱਤਾ ਨੂੰ ਕਾਇਮ ਰੱਖਣ ਵਾਸਤੇ ਇਹੋ ਜਿਹੇ ਮੁੱਦੇ ਜਿਹੜੇ ਉਛਾਲੇ ਜਾਂਦੇ ਨੇ। ਸੋ ਚੰਗਾ ਹੋਵੇ ਜੇ ਅਸੀਂ ਇਹਨਾਂ ਮੁੱਦਿਆਂ ਤੋਂ ਲਾਂਭੇ ਜਾ ਕੇ ਇੱਕ ਪ੍ਰੇਮ ਤੇ ਪਿਆਰ ਦਾ ਜਿਹੜਾ ਸੁਨੇਹਾ ਦੇ। ਸੋ ਮਿਲਦੇ ਆ ਇੱਕ ਹੋਰ ਨਵੀਂ ਚਰਚਾ ਲਈ, ਉਦੋਂ ਤੱਕ ਨਿਰੰਜਨ ਸਿੰਘ ਲਹਿਲ ਨੂੰ ਦਿਓ ਇਜਾਜ਼ਤ, ਰੱਬ ਰਾਖਾ।
ਸਤਿ ਸ਼੍ਰੀ ਅਕਾਲ।